ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਹਾਂ ਜੀ। ਆਓ ਪੁੱਛ ਲੈਣੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ।
ਹੂੰ, ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ, ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਆ ਬਈ, ਅੱਧਾ ਘੰਟਾ ਹੋ ਗਿਆ ਉਹਨੂੰ ਸੂਈ ਨੂੰ।
ਕਦੋਂ ਸੂਈ ਆ ਬਾਈ? ਠੀਕ ਆ।
ਮੰਨ ਕੇ ਚੱਲ ਸੀਲ ਠੰਡੀ ਕਿੰਨੀ ਕਹਦੇ ਓਨੀ ਹੈਗੀ।
ਹੂੰ,
ਤੇ ਇੱਕ ਗੱਲ ਆਪਾਂ ਹੋਰ ਦੱਸ, ਇਹਦੇ ਵੀ ਪਹਿਲਾਂ ਛੋਟੀ ਹੁੰਦੀ ਤੇ ਅੱਖ 'ਚ ਤਾਰ ਤੂਰ ਵੱਜੀ ਵੀ ਹੈਗੀ, ਤੇ ਐਂ ਜਿਹੀ ਹੈਗੀ, ਆਪਾਂ ਦਿਖਾ ਦੇ ਕੋਈ ਬੰਦਾ ਫੇਰ ਕਹਵੇ ਲੈ ਅੱਖ ਐ ਹੈਗੀ।
ਠੀਕ ਆ। ਹੂੰ, ਸਹੀ ਗੱਲ ਆ ਬਾਈ। ਹੂੰ, ਅੱਖ 'ਚ ਤਾਰ ਤੂਰ ਵੱਜੀ ਵੀ ਆ ਨਾ।
ਹਾਂ ਬਈ, ਹਾਂ ਬਈ,
ਹੂੰ, ਠੀਕ ਆ ਬਾਈ, ਲੈ ਨੇੜੇ ਤੋਂ ਚੈੱਕ ਕਰ ਲਓ। ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਬਈ ਇਹਨੇ।
ਬੱਚਾ ਦੇਤਾ ਬਾਈ।
ਹਾਂ, ਬਾਕ ਬੋਲਾ ਵੀ ਐਵੇਂ ਕਿ ਆਪਾਂ ਮੰਨੇ ਧਾਰਾਂ ਮਾਰ ਕੇ ਦੇਖ ਲਈਆਂ, ਦੋ ਕਿਲੋ ਕੱਢਿਆ ਕੋ ਬੱਚੇ ਨੂੰ ਪਿਆ ਤਾ ਦੁੱਧ।
ਠੀਕ ਆ ਬਾਈ, ਕਿੰਨਾ ਕੁ ਬੌਲਾ ਕੱਢਿਆ ਜਾਨੀ? ਹੂੰ, ਠੀਕ ਆ।
ਬਾਕੀ ਵੱਡੀ ਬੁੱਢੀ, ਕੱਦ ਵਜਣ ਕਿੰਨਾ ਕਹਦੇ ਓਨਾ ਹੀ ਹੈਗਾ।
ਹੂੰ, ਠੀਕ ਆ ਬਾਈ।
ਭਾਅ ਵੀ ਇਹਦਾ ਇੰਨਾ ਕੁ ਜਾਇਜ਼ ਹੋਊਗਾ, ਬਹੁਤ ਨਜਾਇਜ਼।
ਹੂੰ
ਜੇ ਵੀ ਅੱਖ ਨੂੰ ਨਾ ਹੁੰਦਾ ਫਿਰ ਤਾਂ ਆਪਾਂ ਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਵੈੜ ਸੀਗੀ।
ਹੂੰ,
ਬਾਕੀ ਸੀਲ ਠੰਡੇ, ਥਣ ਥੁਣ ਦਿਖਾ ਦੇ ਵੀ ਕਿੰਨਾ ਚੰਗਾ ਲੱਗਿਆ ਵੈੜ ਨੂੰ।
ਲੈ ਬਾਈ ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ।
ਬਾਕੀ ਬਹੁਤ ਨਜਾਇਜ਼ ਚੰਗਾ ਚਵਾਈ ਵਾਲਾ ਥਣ ਲੱਗਿਆ ਬਈ, ਪੂਰੀ ਇੱਕ ਨੰਬਰ ਹੈ ਕਰਕੇ ਦਿਖਾਵਾਂਗੇ ਬਈ।
ਹੂੰ, ਚਵਾਈ ਚੁਈ ਕਿਵੇਂ ਹੋ? ਇੱਕ ਨੰਬਰ।
ਬਾਕੀ ਪਿੱਛੋਂ ਦਿਖਾ ਦੇ ਲੇਵਾ ਕਿੰਨਾ ਚੰਗਾ ਹੈਗਾ।
ਤੇ ਲੇਵਾ ਦੇਖੋ, ਜੇਰ ਹਜੇ ਪੈਣੀ ਹੈ ਨਾ।
ਜੇਰੇ ਪੈਣੀ, ਬਾਕੀ ਉਹ ਲੜ ਜਾ ਤਾਂ ਚੱਲ ਪਿਆ ਜੇਰ ਦਾ।
ਠੀਕ ਆ ਬਾਈ।
ਹਾਂ, ਹਜੇ ਮੰਨ ਕੇ ਸੂਈ ਨੂੰ ਥੋੜਾ ਚਿਰ ਹੋਇਆ ਨਾ। ਬਾਕੀ ਥੱਲਿਓਂ ਥੱਲਿਓਂ ਬਾਕੀ ਵੀ ਕੱਦ ਦਿਖਾ ਦੇ ਬੈੜ ਦਾ ਕਿੰਨਾ ਹੈਗਾ।
ਹੂੰ, ਕੱਦ ਫੁੱਲ ਆ ਬਾਈ, ਪਲੀ ਵੀ ਫੁੱਲ।
ਕੋਈ ਲਿੱਸੀ ਲਾਵੀਂ ਕਿਸੇ ਪਾਸੇ ਨੂੰ ਵੀ ਬੈੜ, ਲੈ ਦਿਖਾ ਦੇ।
ਹੂੰ, ਸਹੀ ਗੱਲ ਆ। ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਫੁੱਲ ਪਲੀ ਵੀ ਆ, ਫੁੱਲ ਕੱਦ ਆ, ਫੁੱਲ ਬਰੀਡ ਆ, ਸੂਈ ਸਵਾਈ ਆ ਬਾਈ। ਜੇਰ ਦਾ ਲੜ ਬਾਈ ਕਹਿੰਦਾ ਲੌਂਕੀ ਆ, ਥੋੜਾ ਟਾਈਮ ਹੀ ਹੋਇਆ ਬਾਈ ਨੇ ਦੱਸਿਆ ਸੂਈ ਨੂੰ। ਫੇਸ ਦੀ ਬਿਊਟੀ ਕਮਾਲ ਆ ਬਾਈ।
ਬਾਕੀ ਫੇਸ ਦੀ ਵੀ ਕੱਦ ਦੀ ਕਿਸੇ ਪਾਸੋਂ ਲਿੱਸੀ ਨਹੀਂ ਬੈੜ, ਪੂਰੀ ਵਜਨ।
ਹੂੰ, ਸਹੀ ਗੱਲ ਆ ਬਾਈ।
ਪਹਿਲੇ ਸੂਏ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਚੋਇਆ ਆਪਾਂ ਦੱਸਿਆ ਹੈਗਾ।
ਠੀਕ ਆ,
ਬਾਕੀ ਅਗਲੀ ਸੇਵਾ ਵੀਹ ਚੁਲੂ ਤਾਂ ਬਾਈ ਚੁਲੂਗਾ।
ਸਹੀ ਗੱਲ ਆ ਬਾਈ।
ਹਾਂ, ਉਹ ਅਗਲੇ ਆਪਦੀ ਦੇਖ ਕੇ ਲੈਣੀ ਹੈਗੀ।
ਹੂੰ, ਸਹੀ ਗੱਲ ਆ ਬਾਈ।
ਬਾਕੀ ਸਮੀ ਪਲੀ ਵੈੜ ਆ ਪੂਰੀ ਫੁੱਲ ਬਈ,
ਹੂੰ, ਕੱਦ ਕਾਠ ਵਾਲੀ ਆ, ਰਾਜੀ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ।
ਪੂਰੀ ਰਾਜੀ ਆ। ਬਾਕੀ ਵੀ ਖੜਨੀ ਖੁੜਨੀ ਵੈੜ ਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ, ਦੇਖ ਲਾ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਆ।
ਬਾਕੀ ਕੱਦ ਪ੍ਰਿੰਟ ਵਾਲੀ ਵੈੜ ਹੈਗੀ।
ਹੂੰ, ਮੁੱਲ ਜਾਇਜ਼ ਹੀ ਹੋਊ?
ਮੁੱਲ ਜਮਾ ਜਾਇਜ਼ ਹੋਊ ਬਈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਬਾਈ। ਵੈੜ ਚੰਗੀ ਆ, ਸੂਈ ਸਵਾਈ ਆ, ਬਾਕੀ ਧਾਰਾਂ ਧੂਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿਆਂਗੇ ਬਾਈ। ਲੈ
ਬਾਕੀ ਵੱਡਾ ਚੱਕਰ ਤਾਂ ਸੀਲ ਠੰਡੀ ਦਾ ਹੁੰਦਾ ਬਈ।
ਸਹੀ ਗੱਲ ਆ ਬਾਈ। ਹੂੰ
ਬਾਕੀ ਸੀਲ ਠੰਡੀ ਇੰਨੀ ਕੁ ਹੈਗੀ ਭਾਵੇਂ ਹੀ ਬੈਠਾ ਰਹੇ ਥੱਲੇ ਤਾਂ ਪੈਰ ਤਾਂ ਪੱਟਣਾ ਹੀ ਨਹੀਂਗਾ ਕਿੱਥੇ ਧਰ ਲਿਆ।
ਹੂੰ, ਕਹਿਣਾ ਕੁਛ ਨਹੀਂ ਹੈ ਕਰਮ ਵਾਲੀ ਨੇ।
ਬਾਕੀ ਮਗਰੋਂ ਦਿਖਾ ਦੇ, ਚਾਰ ਇੰਚੀ ਲੇਵਾ ਹੁਣ ਵੀ ਮਗਰ ਲਈ ਫਿਰਦੀ ਆ ਵੈੜ ਬਈ।
ਸਹੀ ਗੱਲ ਆ ਬਾਈ। ਲੈ ਪਛਾਣ ਤਾਂ ਦੇ ਬਾਈ।
ਬਾਕੀ ਥਣ ਥੁਣ ਦੀ ਹਲੇ ਢਿੱਲਾ ਢੁੱਲਾ ਬਹੁਤ ਪੰਗਾ ਬਈ। ਬਾਕੀ ਬਾਣਾ ਬਹੁਤ ਆ ਬੈੜ ਨੇ, ਜੇਰ ਜੂਰ ਕਦੋਂ ਪੈਗੀ।
ਹੂੰ, ਬਣਨਾ ਬਹੁਤ ਆ, ਸਹੀ ਗੱਲ ਆ। ਹੂੰ,
ਬਾਕੀ ਸਾਈਡ ਸੂਟ ਤੋਂ ਦਿਖਾ ਦੇ ਵੱਡੀ ਬੁੱਢੀ ਕਿੰਨੀ ਆ। ਬਾਕੀ ਥਣ ਬਹੁਤ ਨਜਾਇਜ਼ ਵਿਖਰਮਾ ਲੱਗਿਆ ਬੈੜ ਦਾ।
ਸਹੀ ਗੱਲ ਆ। ਹੂੰ, ਬਾਕੀ ਧਾਰਾਂ ਮਾਰ ਕੇ ਦਿਖਾਉਂਦੇ ਆ, ਮਾਰ ਦੋ ਧਾਰਾਂ ਬਾਈ।
ਬਾਕੀ ਵੀ ਸੀਲ ਠੰਡੀ ਦੇਖ ਲੈ ਇੰਨੀ ਹੈਗੀ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਹੂੰ ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਆ ਬਾਈ।
ਚਵਾਈ ਤਾਂ ਬਾਹਲੀ ਨਹੀਂ ਆਇਆ ਚੰਗੀ ਆ ਬਈ।
ਲੈ ਕਿਆ ਬਾਤ ਆ, ਗੰਨੇ ਵਰਗੀ ਚਵਾਈ ਆ।
ਬਾਕੀ ਥਣ ਬਾਹਲਾ ਨਹੀਂ ਆਇਆ ਚੰਗਾ ਨਾ ਵੀ, ਚਵਾਈ ਤਾਂ ਆਟੋਮੈਟਿਕ ਚੰਗੀ ਹੋਣੀ ਆ ਬੈਠ ਦੀ।
ਹੂੰ ਚਵਾਈ ਬਾਹਲੀ ਚੰਗੀ ਆ, ਮੋਟਾ ਮੋਟਾ ਚੋਣ ਲੱਗਿਆ। ਲੈ ਕਿਆ ਬਾਤ ਆ, ਖੜਕਾ ਸੁਣਦਾ ਕਿ ਨਹੀਂ?
ਹਾਂ ਵੀ
ਹੂੰ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ,
ਠੀਕ ਆ। ਹੂੰ ਲੈ ਇੱਕ ਨੰਬਰ ਚਵਾਈ ਆ ਬਈ, ਕਿਆ ਬਾਤ ਆ, ਮੋਟਾ ਮੋਟਾ ਚੋਣ ਲੱਗਿਆ।
ਕੋਈ ਚੱਕਰ ਹੀ ਨਹੀਂਗਾ ਬੈਠਣ ਦਾ। ਕਿੱਥੇ ਪੈਰ ਧਰ ਲੈ, ਪੈਰ ਦਾ ਪੱਟਣਾ ਹੀ ਨਹੀਂਗਾ ਬੈਠ ਨੇ।
ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ, ਨਿਬੜਦੀ ਆ ਨਾ ਚਵਾਈ। ਥਾਣ ਦੇਖੀ ਲੈ, ਚਾਰੇ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ।
ਬਾਕੀ ਥਣ ਥੁਣ ਦਿਖਾ ਦੇ ਕਿੰਨਾ ਚੰਗਾ ਲੱਗਿਆ ਬੈਠ ਦਾ। ਬਾਕੀ ਕੋਈ ਆਪਾਂ ਬੱਚਾ ਹੀ ਲਾਇਆ ਇਹਦਾ ਕਦੋਂ ਪਾਛਵੇਂ ਬੈਠ ਨੇ ਉਦੋਂ ਵੀ ਚੰਗਾ ਥਣ ਥੁਣ ਕੱਢਣਾਗਾ।
ਹੂੰ ਹੂੰ ਲੇਵਾ ਦੇ।
ਬਾਕੀ ਆਹ ਦੇਖੋ ਜੋ ਸਾਡਾ ਗੁਲਾਬੀ ਲੇਵਾ ਜਮਾਂ ਵੀ ਐ ਨਹੀਂਗਾ ਕੋਈ। ਬਾਕੀ ਦੱਸਦੇ ਆ ਬੈਠ ਇੱਧਰੋਂ ਉੱਧਰੋਂ ਦਿਖਾ ਦੇ, ਕੋਈ ਹੋਰ ਤਾਂ ਬੈਠ 'ਚ ਕੋਈ ਘਾਟ ਹੀ ਨਹੀਂ ਬਈ।
ਹੂੰ ਸਹੀ ਗੱਲ। ਹੂੰ ਘਾਟ ਹੀ ਨਹੀਂ ਹੈਗੀ। ਹੂੰ ਸਹੀ ਗੱਲ, ਸਹੀ ਗੱਲ,
ਬਾਕੀ ਕੱਦ ਵਜਣ ਇਹੀ ਬੈੜ ਆਪਾਂ ਨੂੰ ਨਹੀਂ ਪਤਾ ਜੇ ਅੱਖ ਸਹੀ ਹੁੰਦੀ ਪਝੱਤਰ ਤੋਂ ਅੱਸੀ ਹਜ਼ਾਰ ਰੁਪਏ ਦੀ ਬੈੜ ਸੀ।
ਸਹੀ ਗੱਲ ਆ ਬਾਈ। ਹੂੰ ਜੈ ਜੀ ਕਰੋਗੇ।
ਹੁਣ ਇਹਦਾ ਮੁੱਲ ਕਿੰਨਾ ਕਹਦੇ ਉਨਾ ਹੀ ਜਾਇਜ਼ ਹੋਊਗਾ।
ਠੀਕ ਆ ਬਾਈ।
ਹਾਂ ਬਈ।
ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।